ਗੁਰੂ ਦੀ ਫੌਜ ਵੱਲੋਂ ਚਲਾਇਆ ਗਈ ਮੁਹਿੰਮ ਦੇ ਤਹਿਤ ਭਾਈ ਨਵਦੀਪ ਸਿੰਘ ਨੰਨੂ ਨੇ ਬੀਬੀ ਨਵਦੀਪ ਕੌਰ, ਜਿਸ ਨੂੰ ਖੂੰਡੇ ਵਾਲੀ ਸਰਕਾਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।
ਹੈਲੋ।
ਅਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਠੀਕ ਹੋ?
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਬਿਲਕੁਲ ਠੀਕ ਹੈ ਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਹੋ?
ਹਾਂ- ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਮੈਂ ਨਾ ਨਵਦੀਪ ਸਿੰਘ ਨੰਨੂ ਬੋਲਦਾ ਜੀ।
ਹਾਂਜੀ ਹਾਂਜੀ।
ਤੇ ਉਦੋਂ ਨਾ ਬਾਬਾ ਜੀ ਨੇ ਗੱਲ ਕਰਨੀ ਸੀਗੀ, ਮਨਪ੍ਰੀਤ ਸਿੰਘ ਖਾਲਸਾ ਜੀ ਨੇ ਤੁਹਾਡੇ ਨਾਲ।
ਅੱਛਾ ਜੀ।
ਤੇ ਚਲੋ ਤੁਹਾਨੂੰ ਮੈਂ ਹੀ ਦੱਸ ਦਿੰਦਾ ਮੈਸੇਜ, ਉਹ ਤਾਂ ਹੁਣ ਅੰਦਰ ਬੈਠੇ ਆ।
ਹਾਂਜੀ ਹਾਂਜੀ।
ਉਹ ਇਹੀ ਗੱਲ ਕਰਨੀ ਸੀ ਵੀ ਤੁਸੀਂ ਨਾ ਵੀਡੀਓ ਦੇ ਵਿੱਚ ਮਾਤਾ ਜੀ ਕਿਹਾ ਸੀਗਾ ਵੀ ਬਾਬਾ ਜੀ ਮੇਰੇ ਨਾਲ ਇੰਟਰਵਿਊ ਦੇ ਵਿੱਚ ਬੈਠਣ ਤੇ ਵੀ ਮੇਰਾ ਮਤਲਬ ਕਿ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਾਈ ਜਾਵੇ।
ਹਾਂਜੀ। ਹਾਂਜੀ।
ਤੇ ਆਪਾਂ ਭੈਣੇ ਬੈਠ ਜਾਂਦੇ ਆ ਕਿਤੇ ਸਾਂਝੀ ਥਾਂ ਤੇ।
ਦੇਖੋ ਜੀ, ਇਹ ਤਾਂ ਬੇਫਾਲਤੂ ਦੀਆਂ ਗੱਲਾਂ ਹੈ ਬਾਬਾ ਜੀ। ਦੇਖੋ, ਇਹ ਤਾਂ ਇਹ ਤਾਂ ਇਹ ਹੈ ਵੀ ਜਿਹੜਾ ਤੁਹਾਨੂੰ ਕੋਈ ਹੋਰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਤੁਸੀਂ ਦੂਸਰੇ ਨੂੰ ਲੈ ਕੇ ਤੁਰ ਪੈਂਦੇ ਆ।
ਨਹੀਂ ਨਹੀਂ ਨਹੀਂ, ਮੇਰੀ ਮੇਰੀ ਭੈਣੇ ਗੱਲ ਤਾਂ ਸੁਣੋ।
ਦੇਖੋ, ਮੈਂ ਤਾਂ ਸਿੱਧਾ ਦੇਖ, ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਮੇਰੇ ਵੱਡੇ ਵੀਰ ਆ, ਛੋਟੇ ਵੀਰ ਆ, ਠੀਕ ਹੈ ਨਾ?
ਨਹੀਂ ਨਹੀਂ ਨਹੀਂ, ਮੈਂ ਤਾਂ ਛੋਟਾ ਹੀ ਆ ਜੀ, ਮੈਂ ਤੁਸੀਂ ਤਾਂ ਮੇਰੇ ਵੱਡੇ ਹੋ, ਮੈਂ ਤਾਂ ਬਹੁਤ ਛੋਟਾ।
ਹਾਂ ਹਾਂਜੀ।
ਮੈਂ ਭੈਣੇ ਮੇਰੀ ਬੇਨਤੀ ਸੁਣ ਲਓ। ਤੁਸੀਂ ਫੋਨ ਕੀਤਾ ਵੀ ਤੁਹਾਡੇ ਨਾਲ ਪਹਿਲਾਂ ਹਰਪ੍ਰੀਤ ਸਿੰਘ ਖਾਲਸਾ ਜੀ ਨੇ ਵੀ ਗੱਲ ਕੀਤੀ ਆਪਣੇ ਬਾਈ ਜੀ ਨਾਲ, ਗੱਲ ਹੁਣ ਹੋਈ ਹੈ ਨਾ ਮੇਰੀ।
ਹਾਂਜੀ ਹਾਂਜੀ। ਉਹ ਹਾਂਜੀ, ਮੈਂ ਦੇਖੋ, ਪਹਿਲਾਂ ਮੇਰੀ ਨਾ ਧਿਆਨ ਨਾਲ ਗੱਲ ਸੁਣੋ, ਪੰਜ ਮਿੰਟ ਮੈਨੂੰ ਦੋ ਮਿੰਟ ਹੀ ਦਿਓ, ਮੈਂ ਦੋ ਮਿੰਟ ਦਿਓ ਤੁਸੀਂ।
ਨਹੀਂ, ਤੁਸੀਂ ਮੇਰੀ ਮੇਰੀ ਬੇਨਤੀ ਸੁਣ ਲਓ, ਮੈਂ ਤੁਹਾਡੀ ਸੁਣੂੰਗਾ, ਮੈਂ ਤੁਹਾਡੀ ਸੁਣੂੰਗਾ। ਤੁਸੀਂ ਮੇਰੀ ਗੱਲ
ਬਾਬਾ ਜੀ ਨਾਲ ਗੱਲ ਹੋਈ। ਦੇਖੋ, ਇੰਨਾ ਪ੍ਰੈਸ਼ਰ ਪਾ ਕੇ ਕਿਸੇ ਨੂੰ ਰੱਬ ਬਣਾਉਣਾ, ਤੁਸੀਂ ਰੱਬ ਬਣਦੇ ਹੋ। ਅਸੀਂ ਦੇਖੋ ਪੀਰਾਂ ਨੂੰ, ਠੀਕ ਆ, ਸਾਡੇ ਦੇਖੋ ਸਾਨੂੰ ਜੇ ਉਹਨਾਂ ਨੇ ਬਚਾਇਆ ਨਾ, ਮੈਂ ਤੁਹਾਨੂੰ ਸਾਰੀ ਸਾਰੀ ਜਾਣਕਾਰੀ ਦੱਸੂੰਗੀ।
ਨਹੀਂ ਭੈਣੇ, ਭੈਣੇ ਤੁਸੀਂ ਨਾ ਮੇਰੀ ਬੇਨਤੀ, ਤੁਹਾਡੀ ਮੈਂ ਗੱਲ ਸੁਣੂੰਗਾ, ਤੁਹਾਡੀ ਗੱਲ ਸੁਣੂੰਗਾ। ਤੁਸੀਂ ਬਕਾਇਦਾ ਰਿਕਾਰਡਿੰਗ ਨੈੱਟ ਤੇ ਵੀ ਪਾਉਂਗੇ, ਤੁਹਾਡੀ ਮੈਂ ਸਾਰੀ ਗੱਲ ਸੁਣੂੰਗਾ ਜੀ, ਕੋਈ ਗੱਲ ਨਹੀਂ। ਤੁਸੀਂ ਰਿਕਾਰਡਿੰਗ ਵੀ ਕਰ ਲਓ ਤੇ ਮੇਰੀ ਬੇਨਤੀ ਸੁਣੋ, ਮੈਂ ਤਾਂ ਤੁਹਾਨੂੰ ਭੈਣ ਕਹਿ ਕੇ ਮੇਰੇ ਸਤਿਕਾਰਯੋਗ ਹੋ ਤੁਸੀਂ ਵੱਡੇ, ਮੈਂ ਤੁਹਾਡਾ ਬੱਚਾ।
ਨਹੀਂ, ਤੁਸੀਂ ਵੀ ਸਾਡੇ ਵੀਰ ਹੋ, ਸਾਡੇ ਵੀਰ ਹੋ।
ਨਹੀਂ ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਤਾਂ ਸੁਣ ਲਓ।
ਅਸੀਂ ਖਾਲਸਾ ਪੰਥ ਨੂੰ ਦੇਖੋ ਜੀ ਸਜਦਾ ਕਰਦੇ ਆ, ਸਾਡੇ ਸਾਡੇ ਵੀਰ ਹੋ ਸਾਡੇ।
ਓਹੋ,
ਅਸੀਂ ਕਿਉਂ ਕਹੀਏ ਵੀ ਸਾਡੇ ਨਹੀਂ, ਸਾਡੇ ਆਪਣੇ ਹੋ, ਅਸੀਂ ਕਿਉਂ ਕਹੀਏ?
ਮੈਂ ਤਾਂ ਮੈਂ ਤੁਹਾਡੇ ਤੇ ਪ੍ਰੈਸ਼ਰ ਕਿਹਨੇ ਪਾਇਆ ਜੀ? ਤੁਸੀਂ ਕਹਿੰਦੇ ਮੇਰੇ ਤੇ ਪ੍ਰੈਸ਼ਰ ਪਾਇਆ।
ਨਹੀਂ, ਪ੍ਰੈਸ਼ਰ ਨਹੀਂ, ਮੈਂ ਕਿਹਾ ਵੀ ਬਾਬਿਆਂ ਨਾਲ ਜਦੋਂ ਗੱਲ ਹੋਈ ਵੀ ਉਹ ਇਹ ਕਹਿੰਦੇ ਵੀ ਸਾਡੇ ਅਸੀਂ ਪੀਰਾਂ ਨੂੰ ਮੰਨਦੇ। ਚਲੋ ਠੀਕ ਹੈ, ਇਹਦਾ ਕੋਈ ਰੀਜਨ ਅਸੀਂ ਪੀਰਾਂ ਵੱਲ ਕਿਉਂ ਗਏ, ਤੁਸੀਂ ਪਹਿਲਾਂ ਇਹ ਚੀਜ਼ਾਂ ਨੂੰ ਪੁੱਛੋ ਆ ਕੇ।
ਨਹੀਂ, ਉਹਨਾਂ ਨੇ ਉਹ ਉਹਨਾਂ ਨੇ ਤਾਂ ਬੜੇ ਸਤਿਕਾਰ ਨਾਲ ਗੱਲ ਕੀਤੀ ਹੈ ਭੈਣੇ ਤੁਹਾਡੇ ਨਾਲ।
ਹੈਂ? ਨਹੀਂ ਨਹੀਂ, ਸਾਡੇ ਨਾਲ ਨਹੀਂ ਕੀਤੀ, ਬਾਬਿਆਂ ਨਾਲ ਗੱਲ ਕੀਤੀ।
ਮੈਂ ਸਾਰੀ
ਫਿਰ ਉਹ ਕਹਿੰਦੇ ਵੀ ਤੁਸੀਂ ਆਪਣੇ ਆਪ ਨੂੰ ਰੱਬ ਕਹਾਉਂਦੇ ਹੋ। ਦੇਖੋ, ਅਸੀਂ ਤਾਂ ਕਿਸੇ ਕਿਸੇ ਜਗ੍ਹਾ ਤੇ ਸਾਡਾ ਕੋਈ ਪਿੰਡ ਦਾ ਆਣ ਕੇ ਕੋਈ ਮੈਂਬਰ ਕਹਿ ਦੇਵੇ ਅਸੀਂ ਰੱਬ ਕਹਾਉਂਦੇ ਹਾਂ, ਜਾਂ ਸਾਡੇ ਸੰਗਤ, ਵੇਖੋ ਵੀਰ ਜੀ ਮੇਰੀ ਗੱਲ ਸੁਣਿਓ, ਸਾਡੇ ਪਿੰਡ ਦਾ ਕਹਿ ਦੇ ਵੀ ਕੋਈ ਗੁਰੂ ਘਰ ਨਾਲ ਨਹੀਂ, ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਅਸੀਂ ਜਦੋਂ ਆਗਾਜ਼ ਕਰਦੇ ਹਾਂ ਨਾ ਮਹਿਫਲ ਦਾ ਸਰਕਾਰ ਮੇਰੀ ਦਾ, ਅਸੀਂ ਗੁਰੂ ਗ੍ਰੰਥ ਸਾਹਿਬ ਘਰ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਪੂਰਾ ਪਿੰਡ ਆਉਂਦਾ, ਪੂਰਾ ਪਿੰਡ ਨਹੀਂ, ਚਾਰ ਪਿੰਡ ਆਉਂਦੇ ਇੱਥੇ ਜਦੋਂ ਮੇਲਾ ਹੁੰਦਾ ਸਰਕਾਰ ਦਾ, ਠੀਕ ਹੈ ਨਾ?
ਉਹ ਨਹੀਂ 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 ਨਹੀਂ, ਮੇਰੀ ਬੇਨਤੀ ਸੁਣੋ, ਤੁਸੀਂ ਤੁਸੀਂ ਫਿਰ ਜਵਾਬ ਵੀ ਸੁਣ ਲਓ ਨਾ ਜੀ ਭੈਣੇ। ਤੁਸੀਂ ਤੁਸੀਂ ਕਹੀ ਜਾਂਦੇ ਹੋ, ਤੁਸੀਂ ਕਹੀ ਜਾਂਦੇ ਹੋ, ਹਾਂ ਤੁਸੀਂ ਹੁਣ ਹੁਣ ਮੇਰੀ ਵੀ ਸੁਣ ਲਓ ਨਾ ਜੀ, ਮੇਰੀ ਵੀ ਸੁਣ ਲਓ।
ਹਾਂਜੀ ਹਾਂਜੀ
ਮੈਨੂੰ ਤਾਂ ਕਿਸੇ ਗੱਲ ਦਾ ਨਹੀਂ, ਮੈਨੂੰ ਤਾਂ ਤੁਸੀਂ ਵੀਡੀਓ ਦੇ ਵਿੱਚ ਮੇਰੇ ਕੋਲੇ ਤੁਹਾਡੀ ਇੱਕ ਭੈਣੇ ਵੀਡੀਓ ਆਈ ਆ, ਤੁਸੀਂ ਕਹਿੰਦੇ ਹੋ ਵੀ ਮੈਂ ਸਾਬਤ ਕਰਕੇ ਵਿਖਾਉਂਗੀ ਵੀ ਮਨਪ੍ਰੀਤ ਮੇਰੇ ਨਾਲ ਇੰਟਰਵਿਊ ਕਰੇ, ਤੇ ਆਪਾਂ ਉਹ ਕਰ ਲੈਂਦੇ ਆ।
ਹਾਂਜੀ ਹਾਂਜੀ।
ਤੁਸੀਂ ਸਾਬਤ ਕਰ ਦਿਓ ਤੇ ਅਸੀਂ ਤੁਹਾਡੇ ਮੁਰੀਦ ਬਣ ਜਾਂਗੇ।
ਦੇਖੋ ਬਾਬਾ ਜੀ, ਅਸੀਂ ਇੱਦਾਂ ਦੀਆਂ ਚੀਜ਼ਾਂ ਦੇ ਮਗਰ ਨਹੀਂ ਜਾਣਾ, ਅਸੀਂ ਫਕੀਰ ਲੋਕ ਆ।
ਨਹੀਂ, ਤੁਸੀਂ ਮੈਂ ਤਾਂ ਆਪ ਆ ਨਾ, ਮੈਂ ਨਾ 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 ਅਸੀਂ ਨਾ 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 ਤੁਸੀਂ ਓ ਹੋ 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 ਨਹੀਂ ਭੈਣੇ, ਆਏਂ ਨਹੀਂ, ਆਏਂ ਨਹੀਂ ਕਰੀਦਾ ਹੁੰਦਾ, ਅਗਲੇ ਦੀ ਵੀ ਸੁਣੀ ਦੀ ਹੁੰਦੀ ਹੈ।
ਜੇ ਵੈਸੇ ਤੁਸੀਂ ਕਿਸੇ ਗੱਲ ਤੋਂ ਸਾਨੂੰ ਘੜੀਸ ਕੇ ਲਈ ਜਾਣਾ ਨਾ, ਤੇ ਅਸੀਂ ਖੜੇ ਹਾਂ, ਤਿਆਰ ਹਾਂ ਅਸੀਂ। ਜੇ ਤੁਸੀਂ ਇਸ ਚੀਜ਼ ਤੇ ਹੈ ਨਾ, ਵੀ ਇਹਨਾਂ ਨੂੰ ਜ਼ਬਰਦਸਤੀ ਇੱਧਰ ਨਹੀਂ ਮਿਲਿਆ ਤਾਂ ਕੋਈ ਹੋਰ ਲੱਭ ਲਈਏ ਆਪਾਂ ਆਪਾਂ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਈਏ। ਐਦਾਂ ਨਹੀਂ ਹੁੰਦਾ।
ਨਾ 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 ਮੈਂ ਤਾਂ ਤੁਸੀਂ ਤੁਸੀਂ ਇੰਟਰਵਿਊ ਕਰਨ ਵਾਸਤੇ ਕਿਹਾ, ਤੁਸੀਂ ਤੁਸੀਂ
ਮੇਰੀ ਵੀ ਗੱਲ ਸੁਣ ਲਓ, ਦੇਖੋ ਜੀ, ਖਾਲਸੇ ਨੇ ਸਾਨੂੰ ਇਹ ਨਹੀਂ ਸਿਖਾਇਆ ਹੈਗਾ, ਦੇਖੋ ਸਾਨੂੰ ਪੰਥ ਨੇ ਇਹ ਨਹੀਂ ਸਿਖਾਇਆ ਵੀ ਤੁਸੀਂ ਕਿਸੇ ਨਾਲ ਟੱਕਰਾ ਲਓ ਜਾ ਜਾ ਕੇ ਹਰੇਕ ਨਾਲ।
ਓਕੇ ਓਕੇ ਤੇ ਫਿਰ ਫਿਰ ਤੁਸੀਂ ਵੀਡੀਓ ਦੇ ਵਿੱਚ ਐਂ ਕਿਉਂ ਕਿਹਾ ਵੀ ਮੇਰੇ ਨਾਲ ਬਾਬਾ ਮਨਪ੍ਰੀਤ ਵੀਡੀਓ ਕਰੇ?
ਹੈਂ, ਤੇ ਵੀਡੀਓ 'ਚ ਕਿਹਾ, ਵੀਡੀਓ 'ਚ ਕਿਹਾ, ਦੇਖੋ ਤੁਸੀਂ ਕਿਉਂ ਜਲੀਲ ਕਰਦੇ ਕਿਸੇ ਦੇ ਘਰ ਤੇ ਜਾ ਕੇ, ਸਾਰਿਆਂ ਦੀ ਜ਼ਿੰਦਗੀ ਦੀ ਕਮਾਈ ਕੀਤੀ ਹੋਈ ਤੁਸੀਂ ਕਿਉਂ ਬਰਬਾਦ ਕੀਤੀ?
ਤੇ ਕਰੋ ਫਿਰ, ਕਰੋ ਭੈਣੇ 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 ਮੇਰੀ ਇੱਕ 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 ਮਿੰਟ, ਤੁਸੀਂ ਸਾਬਤ ਕਰ ਦਿਓ, ਆਪਾਂ ਇੰਟਰਵਿਊ ਕਰ ਲੈਂਦੇ ਹਾਂ।
ਹੈਂ, ਸਾਬਤ ਰੱਬ ਹੈਗੇ ਆ, ਸਰਕਾਰ ਹੈਗੀ, ਪੀਰ ਹੈਗੇ ਆ, ਗੁਰੂ ਵੀ ਹੈਗੇ, ਪੀਰ ਵੀ ਹੈਗੇ, ਸਭ ਕੁਛ ਆ।
ਪਰਮਜੀਤ ਸਿੰਘ ਪਰ ਫਿਰ ਤੁਸੀਂ ਨਹੀਂ ਨਹੀਂ ਪਰਮਜੀਤ ਸਿੰਘ ਕੈਰੋਂ, ਭਾਈ ਮਨਪ੍ਰੀਤ ਸਿੰਘ ਖਾਲਸਾ।
ਮੈਂ ਸਾਬਤ ਇਦੋਂ ਇਦੋਂ ਉੱਤੇ ਅਸੀਂ ਸਾਬਤ ਕੀ ਕਰੀਏ? ਹੈਂ,
ਭੈਣ ਜੀ ਮੇਰੀ ਗੱਲ ਸੁਣੋ ਇੱਕ ਮਿੰਟ, ਇੰਨਾ ਤਾਂ ਤੁਸੀਂ ਬੋਲੀ ਜਾਂਦੇ, ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹੀ ਨਹੀਂ।
ਹਾਂ,
ਮੈਂ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਮੇਰੀ ਭੈਣ ਨੇ ਨਾ ਨਾ ਨਾ
ਨਹੀਂ ਹੁਣ ਅਸੀਂ ਕੀ ਕਹਿ ਦਈਏ ਪੀਰ ਹੈ ਨੀ ਗੇ? ਅਸੀਂ ਹੁਣ ਇਹ ਤੁਹਾਡੇ ਸਾਹਮਣੇ ਅਸੀਂ ਆਣ ਕੇ ਸਿਰ ਝੁਕਾ ਕੇ ਕਹੀਏ ਵੀ ਪੀਰ ਹੈ ਨਹੀਂ, ਖਤਮ ਹੈ।
ਨਾ ਅਸੀਂ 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 ਤਾਂ ਕੋਈ ਨਹੀਂ ਕਹਿੰਦੇ ਖਤਮ, ਅਸੀਂ ਤਾਂ ਨੇ ਹੈਗੀ ਆ, ਪਰ ਤੁਸੀਂ ਇਹ ਗੱਲ ਕਹੀ ਆ ਵੀ ਮੈਂ ਇੰਟਰਵਿਊ ਕਰਨ।
ਹੈਂ, ਅਸੀਂ ਦੇ ਅਸੀਂ ਦਿਨ ਰਾਤ ਸੇਵਾ ਕਰਦੇ ਹਾਂ ਜਿਹੜੀ ਸਰਕਾਰ ਮੇਰੀ ਦੀ ਅਸੀਂ, ਹੈਂ, ਨਹੀਂ ਸਾਰੇ ਕਰਦੇ ਨਹੀਂ।
ਵਧੀਆ ਗੱਲ, ਸਾਰੇ ਕਰਦੇ ਆ, ਸਾਰੇ ਕਰਦੇ ਆ ਜੀ, ਅਸੀਂ ਵੀ ਕਰਦੇ ਆ, ਸਾਰੇ ਕਰਦੇ ਆ, ਅਸੀਂ ਸਾਰੇ।
ਤੇ ਅਸੀਂ ਹੁਣ ਅਸੀਂ ਕਹਿ ਹੱਥ ਜੋੜ ਕੇ ਤੁਹਾਡੇ ਮੂਹਰੇ ਖੜ ਜਾਂਦੇ ਵੀ ਪੀਰ ਹੈ ਨਹੀਂ ਗੇ ਦੁਨੀਆ ਤੇ, ਹੈਂ, ਅਸੀਂ ਇੱਦਾਂ ਗੱਲ ਕਹਿ ਦਈਏ?
ਨਹੀਂ, ਤੁਸੀਂ ਭਾਈ ਸਾਹਿਬ ਨੂੰ ਇਹ ਕਿਹਾ, ਤੁਸੀਂ ਤੁਸੀਂ ਸੀ ਐਮ ਸਾਹਿਬ ਨੂੰ ਬੇਨਤੀ ਕੀਤੀ ਨਾ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਪਰਚੇ ਦਰਜ ਕਰੋ, ਮਾੜਾ ਕੀ ਕੀਤਾ ਉਹਨੇ?
ਤੇ ਤੁਸੀਂ ਜਲੀਲ ਕਿਉਂ ਕੀਤਾ? ਤੁਹਾਨੂੰ ਪਤਾ ਕੋਈ ਵੀ ਸਦਮੇ ਚ ਆ ਕੇ ਕੋਈ ਵੀ ਕਿਸੇ ਨੂੰ ਕੁਛ ਹੋਇਆ, ਤੁਸੀਂ ਰਿਸਪੌਂਸਿਬਿਲਟੀ ਲੈਂਦੇ ਇਸ ਚੀਜ਼ ਦੀ?
ਤੇ ਤੁਸੀਂ ਸੰਗਤ ਨੂੰ ਤੁਸੀਂ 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 ਸੰਗਤ ਨੂੰ ਕਿਉਂ ਜਲੀਲ ਕਰਦੇ ਹੋ?
ਲੈਂਦੇ ਹੋ ਤੁਸੀਂ? ਤੁਸੀਂ ਲਿਖ ਕੇ ਦਓਗੇ ਵੀ ਘਰ ਘਰ ਜਾ ਕੇ ਅਸੀਂ ਜਿਹਨੂੰ ਹਰ ਕੋਈ ਸਦਮੇ 'ਚ ਜਾਂਦਾ ਜਾਂ ਹਰ ਕੋਈ, ਤੁਹਾਨੂੰ ਕੀ ਪਤਾ ਕਿੰਨਾ ਕੁ ਜਲੀਲ ਹੋ ਕੇ ਕਿਸੇ ਦੇ ਫੇਸ ਕਰ ਸਕਦਾ ਕਿਸੇ ਦੇ ਅੱਗੇ? ਤੁਸੀਂ ਦੱਸੋ।
ਤੇ ਫਿਰ ਤੁਸੀਂ ਇੱਕ ਕੰਮ, ਮੇਰੀ ਇੱਕ ਮਿੰਟ ਗੱਲ ਸੁਣੋ, ਫਿਰ ਅਸੀਂ ਕਿਹੜਾ ਉਹਨਾਂ ਤੋਂ ਧੱਕੇ ਨਾਲ ਵੀਡੀਓ ਬਣਾਈ ਆ, ਕਿਸੇ ਨੂੰ ਕੁੱਟਮਾਰ ਕੀਤੀ ਆ?
ਹੈਂ
ਦੱਸੋ, ਕਿਸੇ ਦੀ ਕੁੱਟਮਾਰ ਕੀਤੀ ਆ?
ਬਾਬਾ ਜੀ, ਜਿਨ੍ਹਾਂ ਨੂੰ ਇੰਨਾ ਜਲੀਲ ਕਰਤਾ, ਕੁੱਟ ਮਾਰਨ ਨਾਲੋਂ ਘੱਟ ਨਹੀਂ ਹੁੰਦਾ।
ਭੈਣੇ ਆਏ ਨਹੀਂ ਹੁੰਦਾ। ਉਹ ਭੈਣੇ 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 ਆਏ ਆਏ ਨਹੀਂ ਨਹੀਂ ਤੁਸੀਂ, ਮੈਂ ਤਾਂ ਇਸ ਗੱਲ ਕਹਿਣਾ, ਤੁਸੀਂ
ਦੇਖੋ ਬਾਬਾ ਜੀ, ਸਿਆਣਪ ਨਾ ਸਭ ਦੇ ਕੋਲੇ ਆ। ਦੇਖੋ ਮੈਨੂੰ ਸਿਆਣਪ ਨਾ ਦਿਓ, ਠੀਕ ਹੈ? ਜੇ ਤੁਸੀਂ ਜੇ ਤੁਸੀਂ ਕੋਈ ਕੋਈ ਐਕਸ਼ਨ ਲੈਣਾ ਨਾ ਕੋਈ, ਤੁਸੀਂ ਕਹਿੰਦੇ ਵੀ ਜੇ ਤੁਸੀਂ ਡਾਂਗਾ ਸੋਟਿਆਂ ਦਾ ਐਕਸ਼ਨ ਲੈਣਾ ਲੈ ਲਓ। ਅਸੀਂ ਪੀਰਾਂ ਨੂੰ ਮੰਨਦੇ ਹਾਂ, ਅਸੀਂ ਪੀਰਾਂ ਨੂੰ ਮੰਨਦੇ ਹਾਂ, ਅਸੀਂ ਆਪਣੇ ਗੁਰੂ ਨੂੰ ਵੀ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਭੈਣੇ, ਅਸੀਂ ਤਾਂ ਇਹ ਗੱਲ ਹੀ ਨਹੀਂ ਕਹੀ ਕਿ ਵੀ ਤੁਹਾਨੂੰ ਡਾਂਗਾ ਸੁੱਟਣਾ, ਅਸੀਂ ਤਾਂ ਸਤਿਕਾਰ ਨਾਲ ਗੱਲ ਕੀਤੀ ਹੈ।
ਅਸੀਂ ਖਾਲਸਾ ਪੰਥ ਦੇ ਚ ਪਿਓ ਮੇਰਾ ਖਾਲਸਾ ਸੀਗਾ। ਅਸੀਂ ਅਸੀਂ ਪੀਰਾਂ ਵੱਲ ਆਏ, ਕਿਉਂ ਆਏ ਤੁਸੀਂ ਪੁੱਛੋ ਸਾਨੂੰ ਕਿਉਂ ਆਏ ਆ?
ਹੂੰ ਹੂੰ ਤੇ ਫਿਰ ਤੁਹਾਨੂੰ ਤਾਂਹੀਓ ਤਾਂ ਕਹੀ ਜਾਂਦਾ ਵੀ ਤੁਸੀਂ ਕਹਿੰਦੇ ਮੈਂ ਇੰਟਰਵਿਊ ਕਰਨੀ ਬਾਬੇ ਮਨਪ੍ਰੀਤ ਨੇ ਮੇਰੇ ਨਾਲ ਬੈਠੇ, ਮੈਂ ਉਹਨੂੰ ਸਾਬਤ ਕਰੂੰਗੀ।
ਹੈਂ, ਕਿਉਂ ਤੁਸੀਂ ਕਿਉਂ ਜ਼ਬਰਦਸਤੀ ਮੇਰੇ ਤੋਂ ਇੰਟਰਵਿਊ ਕਰਵਾਓਗੇ?
ਤੁਸੀਂ ਤਾਂ ਇਹ ਵੀ ਕਿਹਾ, ਤੇ ਤੁਸੀਂ ਆਪ ਹੀ ਆਪ ਹੀ ਭੈਣੇ ਤੁਸੀਂ ਆਪ ਹੀ ਕਿਹਾ ਵੀਡੀਓ ਦੇ ਵਿੱਚ ਵੀ ਮਨਪ੍ਰੀਤ ਤੱਕ ਮੇਰੀ ਵੀਡੀਓ ਪਹੁੰਚਾਵੇ, ਤੇ ਉਹ ਪਹੁੰਚ ਗਈ, ਤੇ ਹੁਣ ਤੁਸੀਂ ਕਰੋ ਇੰਟਰਵਿਊ।
ਤੁਸੀਂ ਦੱਸੋ ਕਿਉਂ ਕਰਵਾਓਗੇ? ਬਾਬਾ ਜੀ ਮੇਰੀ ਗੱਲ ਸੁਣੋ, ਸਾਨੂੰ ਪੂਰੀ ਜੇ ਸਾਡੀ ਸੰਗਤ ਸਾਨੂੰ ਬਹੁਤ ਪਿਆਰ ਕਰਦੀ ਆ, ਠੀਕ ਹੈ ਨਾ?
ਨਾ ਭੈਣੇ ਨਾ। ਹੂੰ ਚਲੋ ਤੁਸੀਂ ਹੁਣ ਤੁਸੀਂ ਕਹਿਣ ਦਾ
ਤੇ ਇਹ ਚੀਜ਼ਾਂ ਨਹੀਂ ਹੈਗੀਆਂ ਵੀ ਹਰ ਕੋਈ ਪਖੰਡ ਹੀ ਕਰਦਾ ਤੇ ਜਾਂ ਹਰ ਕੋਈ ਠੱਗਦਾ ਹੀ ਆ ਲੋਕਾਂ ਨੂੰ।
ਕਹਿਣ ਦਾ ਭੈਣੇ ਕਹਿਣ ਦਾ ਮਤਲਬ ਇਹ ਆ,
ਵਾਹਿਗੁਰੂ ਦਾ ਦਿੱਤਾ ਨਾ ਵੀਰ ਜੀ, ਮੇਰੀ ਗੱਲ ਸੁਣੋ, ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਸਾਡੇ ਕੋਲ, ਠੀਕ ਹੈ ਨਾ?
ਫਿਰ ਤੁਸੀਂ ਹੁਣ ਵੀਡੀਓ ਤੋਂ ਵੀਡੀਓ ਤੋਂ ਤੁਸੀਂ ਜਵਾਬ ਆ ਤੁਹਾਡਾ ਇੰਟਰਵਿਊ ਤੋਂ, ਚਲੋ ਕੋਈ ਗੱਲ ਨਹੀਂ,
ਅਸੀਂ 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 ਤਾਂ ਸਾਰਾ ਕੁਝ ਵੇਚ ਕੇ ਅਸੀਂ ਤਾਂ ਅਸੀਂ ਸਾਰਾ ਕੁਝ ਵੇਚ ਕੇ ਡੇਰਾ ਬਣਾਉਣ ਲੱਗੇ। ਤੁਸੀਂ ਦੱਸੋ ਰੋਕ ਲਓਗੇ ਮੈਨੂੰ ਡੇਰਾ ਬਣਾਉਣ ਤੋਂ?
ਅਸੀਂ ਤਾਂ ਕੋਈ ਨਹੀਂ ਨਹੀਂ ਤੁਸੀਂ ਇੰਟਰਵਿਊ ਕਰੋ, ਤੁਸੀਂ ਭੱਜਦੇ ਕਾਹਤੋਂ ਇੰਟਰਵਿਊ ਤੋਂ?
ਹੈਂ, ਅਸੀਂ ਤਾਂ ਆਪਣਾ ਵੇਚ ਕੇ, ਅਸੀਂ ਤਾਂ ਆਪਦੀ ਜ਼ਮੀਨ ਜਾਇਦਾਦ, ਅਸੀਂ ਤਾਂ ਕੋਠੀ ਵੀ ਵੇਚ ਕੇ ਕਹਿੰਦੇ ਵੀ ਅਸੀਂ ਆਪਦਾ ਡੇਰਾ ਬਣਾਵਾਂਗੇ।
ਹਾਂ
ਤੁਸੀਂ ਗੁਰੂ ਘਰ ਬਣਾ ਲਓਗੇ ਘਰ ਵੇਚ ਕੇ?
ਬਣਾਓਗੇ? ਮੈਂ ਲਿਖ ਕੇ ਦਿੰਨੀ ਆ, ਮੈਂ ਲਿਖ ਕੇ ਪ੍ਰੂਫ ਕਰੂੰਗੀ ਵੀ ਮੈਂ ਆਪਣਾ ਸਾਰਾ ਕੁਝ ਵੇਚ ਕੇ ਡੇਰਾ ਬਣਾਉਣ ਲੱਗੀ ਆ ਸਰਕਾਰਾਂ ਦਾ, ਉਹਨਾਂ ਦਾ ਨਾਂ ਦੁਨੀਆ ਰਹਿੰਦੀ ਦੁਨੀਆ ਤੱਕ ਨਾ ਰਵੇ।
ਅੱਛਾ ਅੱਛਾ, ਹਾਂ ਅਸੀਂ ਤੁਸੀਂ ਨਾ ਹਾਂ ਹੂੰ ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਇਹ ਤੁਸੀਂ ਨਹੀਂ ਨਹੀਂ ਤੁਸੀਂ ਇੱਕ ਇੱਕ ਮਿੰਟ ਮੇਰੀ ਗੱਲ ਸੁਣੋ।
ਤੁਸੀਂ ਆਪਣਾ ਤੁਸੀਂ ਆਪਣਾ ਘਰ ਵੇਚ ਕੇ ਦਰਬਾਰ ਬਣਾਓਗੇ? ਤੁਸੀਂ ਗੁਰੂ ਘਰ ਬਣਾਓਗੇ? ਹੈਂ? ਤੁਸੀਂ ਏਦਾਂ ਨਹੀਂ, ਗੁਰੂ ਨੂੰ ਸਾਰੇ ਪਿਆਰ ਕਰਦੇ, ਅਸੀਂ ਬਹੁਤ ਕਰਦੇ। ਤੁਹਾਨੂੰ ਕੀ ਪਤਾ ਅਸੀਂ ਕਿੰਨਾ ਪਿਆਰ ਕਰਦੇ ਆਪਣੀ ਸਰਕਾਰ ਨੂੰ, ਆਪਣੇ ਗੁਰੂ ਨੂੰ ਕਿੰਨਾ ਕਰਦੇ, ਬਾਬੇ ਨਾਨਕ ਨੂੰ ਅਸੀਂ ਕਿੰਨਾ ਪਿਆਰ ਕਰਦੇ ਹਾਂ, ਤੁਹਾਨੂੰ ਕੀ ਪਤਾ?
ਓਹੋ, ਤੁਸੀਂ ਜੇ ਗੁਰੂ ਨੂੰ ਇੱਕ ਮਿੰਟ ਤੇ ਤੁਸੀਂ
ਤੁਸੀਂ ਕਿੱਦਾਂ ਸਾਬਤ ਕਰੋਗੇ ਕਿਸੇ ਨੂੰ?
ਜੇ ਬਾਬੇ ਨਾਨਕ ਨੂੰ ਪਿਆਰ ਕਰਦੇ ਹੋ ਨਾ, ਜੇ ਬਾਬੇ ਨਾਨਕ ਨੂੰ ਪਿਆਰ ਕਰਦੇ ਹੁੰਦੇ ਆਹ ਗੱਲ ਨਾ ਕਹਿੰਦੇ ਵੀ ਮਨਪ੍ਰੀਤ ਆਪਦਾ ਬੁੜੀਆਂ ਵਾਲਾ ਨਾਂ ਕਿਉਂ ਰੱਖੀ ਬੈਠਾ। ਤੁਹਾਨੂੰ ਤੁਹਾਨੂੰ ਇਸ ਚੀਜ਼ ਦੀ ਵੀ ਮਾਤਾ ਜੀ ਸੋਚਣਾ ਚਾਹੀਦਾ ਸੀ।
ਤੇ ਫਿਰ ਬਾਬਾ ਜੀ ਜਦੋਂ ਤੁਸੀਂ ਉੱਥੇ ਬੋਲੇ ਸੀ ਗੁਰਪ੍ਰੀਤ ਸਿੰਘ ਆ ਜਾਂ ਗੁਰਪ੍ਰੀਤ ਕੌਰ ਆ, ਉਹ ਵੀ ਨਾ ਤੁਸੀਂ ਕਹਿੰਦੇ, ਇੰਨਾ ਲਫ਼ਜ਼ ਤੁਹਾਡੇ ਮੂੰਹ 'ਚੋਂ ਚੰਗਾ ਨਹੀਂ ਸੀ ਲੱਗਦਾ ਖਾਲਸਿਆਂ ਦੇ।
ਹਾਂ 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 ਕਿਹਨੂੰ ਕਿਹਾ ਕਿਹਨੂੰ ਕਿਹਨੂੰ ਕਿਹਾ ਕਿਹਨੂੰ ਕਿਹਾ?
ਤੁਸੀਂ ਕਾਹਦੇ ਯੋਧੇ ਹੋਏ? ਤੁਸੀਂ ਕਾਹਦੇ ਯੋਧੇ ਹੋਏ ਜਦੋਂ ਕਿਸੇ ਦੀ ਜਲੀਲ ਕਰਨੇ, ਕਿਸੇ ਨੂੰ ਕਿਸੇ ਦੀ ਇੱਜ਼ਤ ਮਿੱਟੀ 'ਚ ਮਿਲਾਉਣੀ?
ਤੇ ਤੁਸੀਂ ਤੁਸੀਂ ਲੋਕਾਂ ਨੂੰ ਨਾ ਕਰੋ, ਤੁਸੀਂ ਤੁਸੀਂ ਲੋਕਾਂ ਨੂੰ ਕਿਉਂ ਕਰਦੇ ਹੋ?
ਤੁਸੀਂ ਕਾਹਦੇ ਯੋਧੇ ਹੋਏ? ਯੋਧੇ ਏਦਾਂ ਨਹੀਂ ਕਰਦੇ, ਯੋਧੇ ਅਣਖ ਲਈ ਮਰਦੇ ਆ, ਆਪਣੇ ਪੰਥ ਲਈ ਮਰਦੇ ਆ।
ਉਹ ਮਾਤਾ ਜੀ ਐਂ ਰੌਲਾ ਪਾਉਣ ਨਾਲ ਕੁਛ ਨਹੀਂ ਹੁੰਦਾ, ਸਾਬਤ ਕਰੋ।
ਹਾਂ, ਏਦਾਂ ਰੌਲਾ ਬਾਬਾ ਜੀ ਖਬਰਦਾਰ, ਮੈਨੂੰ ਜੇ ਦੁਬਾਰਾ ਫੋਨ ਆਇਆ ਤੁਹਾਡਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ, ਨਹੀਂ ਤਾਂ ਮੇਰੇ ਮੈਂ ਮੈਂ ਹੋਰ ਤਾਂ ਨਹੀਂ ਨਾ ਕਿਸੇ ਨੇ ਕੁਛ ਕੀਤਾ, ਮੇਰੀ ਮੌਤ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਜੇ ਮੈਨੂੰ ਦੁਬਾਰਾ ਐਦਾਂ ਮੈਨੂੰ ਫੋਨ ਕੀਤਾ ਤਾਂ।
ਆਪਾਂ ਇੰਟਰਵਿਊ ਕਰਦੇ ਹਾਂ, ਆਜੋ। ਨਹੀਂ ਨਹੀਂ ਇੱਕ ਮਿੰਟ ਤੇ ਮੈਂ ਹਾਂ
ਮੈਂ ਤੁਹਾਨੂੰ ਲਿਖ ਕੇ ਦਿੰਦੀ ਆ ਹੁਣ, ਮੈਂ ਆਪਣਾ ਘਰ ਵੇਚ ਕੇ ਮੈਂ ਡੇਰਾ ਬਣਾਉਂਗਾ ਮੇਰੀ ਸਰਕਾਰ ਦਾ, ਤੇ ਤੁਸੀਂ ਆਪਣਾ ਘਰ ਵੇਚ ਕੇ ਜਾ ਗੁਰੂ ਘਰ ਦੇ ਨਾਲ ਲੇਖੇ ਸਾਰਾ ਕੁਛ।
ਅੱਛਾ,
ਏਦਾਂ ਪਿਆਰ ਹੁੰਦਾ, ਏਦਾਂ ਪਿਆਰ ਹੁੰਦਾ ਰੱਬ ਨਾਲ।
ਤੇ ਅਸੀਂ ਤਾਂ ਹੈ ਹੀ ਗੁਰੂ ਦੇ ਆ, ਅਸੀਂ ਤਾਂ ਹੈ ਹੀ ਗੁਰੂ ਦੇ ਆ।
ਹੈਂ?
ਰੱਬ ਨਾਲ ਪਿਆਰ, ਇੱਕ ਮਿੰਟ, ਰੱਬ ਨਾਲ ਪਿਆਰ ਹੁੰਦਾ ਸਾਰਿਆਂ ਨੂੰ ਹੀ ਹੁੰਦਾ।
ਐਵੇਂ ਤੁਸੀਂ ਸਾਬਤ ਕਰਦੇ ਫਿਰਦੇ, ਐਵੇਂ ਤੁਸੀਂ ਤੁਸੀਂ ਜਿੱਦੀ ਜਾਂਦੇ ਦੁਨੀਆ ਦੇ ਨਾਲ।
ਤੁਸੀਂ
ਕਿਉਂ ਜਿੱਦਦੇ ਤੁਸੀਂ ਦੁਨੀਆ ਦੇ ਨਾਲ ਆ ਕੇ ਘਰ ਘਰ ਜਾ ਕੇ?
ਉਹ ਕੋਈ ਗੱਲ ਨਹੀਂ, ਕੋਈ ਰੌਲਾ ਪਾਉਣ ਨਾਲ ਭੈਣੇ, ਰੌਲਾ ਪਾਉਣ ਨਾਲ ਕੁਛ ਨਹੀਂ ਹੁੰਦਾ।
ਹੈਂ
ਤੁਸੀਂ ਕਿਹਾ ਸੀ ਵੀ ਮੈਂ ਇੰਟਰਵਿਊ ਕਰਨੀ ਆ ਬਾਬੇ ਮਨਪ੍ਰੀਤ ਸਿੰਘ ਨਾਲ, ਤੇ ਕਰੋ।
ਬਾਬਾ ਜੀ, ਤੁਸੀਂ ਆਪਣਾ ਆਪਦਾ ਟਿਕਾ ਬਿਲਕੁਲ ਨਹੀਂ, ਬਿਲਕੁਲ ਨਹੀਂ। ਮੇਰਾ ਮੈਂ ਤੁਹਾਨੂੰ ਦੱਸ ਦਿੱਤਾ, ਬਿਲਕੁਲ ਵੀ ਸਾਡੇ ਕੋਲ ਇਹੋ ਜਿਹੇ ਫਾਲਤੂ ਕੰਮਾਂ ਲਈ ਟਾਈਮ ਨਹੀਂ ਹੈਗਾ। ਇਹਨਾਂ ਕੋਲ ਤਾਂ ਹੋਊਗਾ, ਸਾਡੇ ਕੋਲ ਹੈ ਨਹੀਂ ਇਹਨਾਂ ਚੀਜ਼ਾਂ ਲਈ ਟਾਈਮ।
ਤੇ ਫਿਰ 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 ਪਹਿਲਾਂ ਦਮ ਰੱਖਿਆ ਕਰੋ, ਫਿਰ ਪਹਿਲਾਂ ਫਿਰ ਪਹਿਲਾਂ ਵੀ ਵੀਡੀਓ ਨਾ ਬਣਾਇਆ ਕਰੋ ਭੈਣੇ।
ਦਮ ਦਮ ਹੈਗਾ ਤੇ ਬਾਬਾ ਜੀ ਬੋਲਦੇ ਆ, ਦਮ ਹੈਗਾ ਤੇ ਬੋਲਦੇ ਆ।
ਭੈਣ ਮੇਰੀਏ, ਉਹ ਭੈਣ ਮੇਰੀਏ, ਫਿਰ ਪਹਿਲਾਂ ਨਾ ਵੀਡੀਓ ਦੇ ਵਿੱਚ ਆਂਦੇ ਹਨਾ।
ਬਾਬਾ ਜੀ ਜੇ ਦਮ ਹੈਗਾ ਨਾ, ਆਪਣੇ ਪੀਰਾਂ ਲਈ ਬੋਲਦੀ ਆ ਮੈਂ, ਦਮ ਹੈਗਾ ਤਾਂ ਬੋਲਦੀ ਪਈ ਆ।
ਹਾਂ, ਤੁਸੀਂ ਤਾਂ ਤੁਸੀਂ ਤਾਂ ਇਹ ਵੀ ਗੱਲ ਕਹਿਤਾ ਸੀਗਾ ਵੀ ਮਨਪ੍ਰੀਤ ਜੇ ਮੈਂ ਤੈਨੂੰ ਕਹਾਂ ਆਪਦੇ ਸਿੰਘਾਂ ਦੇ ਸਲਵਾਰਾਂ ਪਾ, ਉਹ ਗੱਲ ਚੰਗੀ ਸੀ?
ਹੈਂ? ਤੁਸੀਂ ਮੇਰੇ ਨਾਲ ਜਿੱਦ ਕੇ ਕੀ ਕਰੋਗੇ? ਤੁਸੀਂ ਤੀਵੀਆਂ ਨਾਲ ਜਿੱਦਣ ਆ ਗਏ। ਉਹ ਬਾਬਾ ਜੀ ਤੁਸੀਂ ਤੀਵੀਆਂ ਨਾਲ ਜਿੱਦਣ ਆ ਗਏ, ਤੁਸੀਂ ਕਾਹਦੇ ਯੋਧੇ ਹੋਏ?
ਕਿਵੇਂ ਕਿਵੇਂ? ਤੇ ਮੈਂ ਤਾਂ ਨਾ ਵੀ ਆਪਦੇ ਬਾਈ ਨਾਲ ਗੱਲ ਕਰਾ ਦਿਓ, ਬਾਈ ਨਾਲ ਗੱਲ ਕਰਾ ਦਿਓ।
ਹੈਂ? ਤੁਸੀਂ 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 ਤੀਵੀਆਂ ਨਾਲ ਜਿੱਦਣ ਲੱਗੇ, ਤੁਸੀਂ ਤੁਸੀਂ ਕਾਹਦੇ ਯੋਧੇ ਹੋ?
ਤੇ ਜਦੋਂ ਤੀਵੀਆਂ ਬੰਦਿਆਂ ਨਾਲ ਜਿੱਤਦੀਆਂ ਉਦੋਂ, ਜਦੋਂ ਤੀਵੀਆਂ ਬੰਦਿਆਂ ਨਾਲ ਜਿੱਤਦੀਆਂ ਉਦੋਂ,
ਹੈਂ? ਤੀਵੀਆਂ ਫਿਰ ਤੁਸੀਂ ਫਿਰ ਤੁਸੀਂ ਕਿਸੇ ਦੀ ਇੱਜ਼ਤ ਕਰਨੀ ਸਿੱਖੀ ਨੀ ਗੀ।
ਤੇ ਮੈਂ ਤਾਂ ਇੱਜ਼ਤ ਕਰੀ ਜਾਂਦਾ, ਮੈਂ ਤਾਂ ਭੈਣ ਕਹਿ ਕੇ ਬੁਲਾਇਆ।
ਤੁਹਾਨੂੰ ਤਾਂ ਇਹ ਆ ਵੀ ਹਰ ਥਾਂ ਤੇ ਜਲੀਲ ਕਰਨਾ। ਦੇਖੇ ਗੁਰੂ ਪਾਤਸ਼ਾਹ ਨੂੰ ਪਤਾ ਨਹੀਂ ਮੰਨਣ ਵਾਲਾ, ਤੁਹਾਨੂੰ ਕੀ ਪਤਾ ਵੀ ਜਿਹੜੇ ਪੀਰਾਂ ਨੂੰ ਮੰਨਣ ਵਾਲੇ ਗੁਰੂ ਪਾਤਸ਼ਾਹ ਨੂੰ ਕਿੰਨਾ ਕੁ ਮੰਨਦੇ ਹੋਣਗੇ।
ਚਲੋ ਚਲੋ ਤੁਹਾਡਾ ਜਵਾਬ ਆ ਭੈਣੇ ਇੰਟਰਵਿਊ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਵਾਬ ਦੇਤਾ, ਕੋਈ ਗੱਲ ਨਹੀਂ।
ਹੈਂ?
ਹੁਣ ਸਾਰੀ ਰਿਕਾਰਡਿੰਗ ਪਾਇਓ ਨੈੱਟ ਤੇ ਭੈਣ ਬਣ ਕੇ, ਚੰਗਾ?
ਕੋਈ ਗੱਲ ਨਹੀਂ, ਸਾਰੇ ਪਾਵਾਂਗੇ, ਸਾਰੇ ਪਾਵਾਂਗੇ, ਸਾਰੇ ਪਾਵਾਂਗੇ।
ਸਾਰੀ ਪਾਇਓ, ਸਾਰੀ ਪਾਇਓ ਮੇਰੀ ਭੈਣ ਬਣ ਕੇ।
ਤੁਸੀਂ ਜਿੱਥੇ ਤੁਸੀਂ ਜੋ ਤੁਹਾਡਾ ਦਿਲ ਕਰਦਾ ਨਾ, ਤੁਸੀਂ ਕਿਰਪਾਨਾਂ ਜੋ ਵੀ ਲੈ ਕੇ ਆਉਣਾ ਲੈ ਆਇਓ।
ਹਾਂ, ਨਾ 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 ਨਾ, ਅਸੀਂ ਤਾਂ ਕਿਹਾ ਹੀ ਨਹੀਂ, ਅਸੀਂ ਤਾਂ ਕਹੀ ਅਸੀਂ ਤਾਂ ਅਸੀਂ ਤਾਂ ਨਾ ਚੱਕ ਸਕਦੇ ਹਾਂ, ਬਿਲਕੁਲ ਨਹੀਂ ਕਰਾ ਸਕਦੇ, ਬਿਲਕੁਲ ਨਹੀਂ ਕਰਾ ਸਕਦੇ।
ਪੀਰਾਂ ਦੀ ਸਾਡੀ ਜਗ੍ਹਾ ਚੱਕ ਲਿਓ ਆਣ ਕੇ, ਪੀਰਾਂ ਦਾ ਦਰਬਾਰ ਬੰਦ ਕਰਵਾ ਦਿਓ, ਠੀਕ ਹੈ? ਜੋ ਕਰਨਾ ਕਰ ਲਿਓ, ਠੀਕ ਹੈ ਨਾ?
ਬਹੁਤ ਸਤਿਕਾਰ ਆ ਸਾਡੇ ਮਨ 'ਚ, ਬਹੁਤ ਸਤਿਕਾਰ ਆ, ਅਸੀਂ ਤਾਂ
ਠੁੱਡਿਆ, ਮੇਰੀ ਗੱਲ ਸੁਣ ਲਓ ਵੀਰ ਜੀ, ਮੇਰੀ ਗੱਲ ਸੁਣੋ, ਠੁੱਡਿਆਂ ਨਾਲ ਨਾ ਤੁਸੀਂ ਚਿਰਾਗ ਚੱਕ ਕੇ ਠੁੱਡਿਆਂ ਨਾਲ ਮਾਰਨੇ ਆ, ਤੇ ਇਹ ਤੁਹਾਨੂੰ ਮੈਂ ਦੱਸ ਦਿੱਤਾ। ਉਸ ਤੋਂ ਬਾਅਦ ਚ ਮੈਂ ਗੁਰੂ ਗ੍ਰੰਥ ਸਾਹਿਬ, ਮੈਂ ਤੁਹਾਡੇ ਪੈਰ ਧੋ ਧੋ ਪੀਉਂਗੀ, ਮੈਂ ਤੁਹਾਡੇ ਪੈਰ ਧੋ ਧੋ ਪੀਉਂਗੀ, ਠੀਕ ਹੈ ਨਾ?
ਬਿਲਕੁਲ ਨਹੀਂ। ਸਾਡੇ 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 'ਚ ਤਾਂ ਸਾਡੇ 'ਚ ਤਾਂ ਹਿੰਮਤ ਹੀ ਹੈ ਨਹੀਂ, ਅਸੀਂ ਅਸੀਂ ਕਿਉਂ ਚੱਕੀਏ? ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ।
ਹਾਂ, ਫਿਰ ਤੁਸੀਂ ਇਹਨਾਂ ਖਿਲਾਫ ਵੀ ਨਾ ਹੋਵੋ ਤੁਸੀਂ ਕਿਸੇ ਦੇ, ਤੁਸੀਂ ਇੰਨਾ ਖਰਾਬ ਵੀ ਨਾ ਹੋ, ਜਿੱਥੇ ਜਿੰਦੀ ਜੁੜੀ ਜਾਂਦੀ ਜੁੜੀ ਰਹਿਣ ਦਿਓ।
ਨਹੀਂ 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 ਤੁਸੀਂ ਤੁਸੀਂ ਤਾਂ ਇੰਟਰਵਿਊ ਕਰਨ ਵਾਸਤੇ ਕਿਹਾ ਸੀ।
ਤੁਹਾਨੂੰ ਆਪਣੀ ਸ਼ਾਨ ਨਹੀਂ, ਤੁਹਾਨੂੰ ਬਾਬੇ ਮਨਪ੍ਰੀਤ ਦਾ ਦੁੱਖ ਲੱਗਿਆ ਵੀ ਉਹਦੀ ਉਹਨੂੰ ਬੇਇੱਜ਼ਤ ਕਰਦੇ, ਉਹਨੂੰ ਉਹਨੂੰ ਇਸ ਤਰ੍ਹਾਂ ਬੋਲਦੇ ਆ।
ਹੈਗੇ ਆ, ਹੈਗੇ ਆ।
ਸਾਨੂੰ ਦੁੱਖ ਨਹੀਂ ਹੈਗਾ? ਸਾਡੀ ਇੱਜ਼ਤ ਨਹੀਂ ਹੈਗੀ? ਸਾਡੀ ਇੱਜ਼ਤ ਨਹੀਂ ਹੈਗੀ?
ਤੇ ਨਹੀਂ ਹੈਗੀ ਆ।
ਸਾਡੇ ਬੱਚਿਆਂ ਦੀ ਇੱਜ਼ਤ ਨਹੀਂ ਜਿਹਨੂੰ ਤੁਸੀਂ ਜਲੀਲ ਕੀਤਾ ਘਰ ਦੇ ਵਿੱਚ ਜਾ ਕੇ?
ਤੇ ਤੇ ਬਿਲਕੁਲ ਬਿਲਕੁਲ ਨਹੀਂ ਕੀਤਾ।
ਹੈਂ?
ਅਸੀਂ ਤਾਂ ਤੁਹਾਨੂੰ, ਨਹੀਂ ਨਹੀਂ ਮੈਂ ਤਾਂ ਭੈਣ ਕਹਿ ਕੇ, ਭੈਣੇ ਮੇਰੀ ਗੱਲ ਸੁਣੋ, ਜੇ ਇੰਟਰਵਿਊ ਨਹੀਂ ਕਰਨੀ ਸੀ।
ਨਹੀਂ, ਪਹਿਲੀਆਂ ਸਾਰੀਆਂ ਵੀਡੀਓ ਸਾਡੇ ਕੋਲ ਪਈਆਂ ਘੋੜਿਆਂ ਦੇ ਮਗਰ ਖਿੱਚਣ ਵਾਲੀਆਂ। ਤੁਸੀਂ ਕੌਣ ਹੁੰਦੇ ਘੋੜਿਆਂ ਦੇ ਮਗਰ ਖਿੱਚਣ ਵਾਲੇ?
ਕਿਵੇਂ ਕਿਵੇਂ ਕਿਵੇਂ?
ਹੈਂ? ਮੇਰੇ ਕੋਲ ਵੀਡੀਓ ਪਈ ਹੈ, ਮੈਂ ਅੱਜ ਅੱਜ ਮੈਂ ਤੁਹਾਨੂੰ ਪਾਉਂਦੀ ਆ ਹੁਣੇ ਹੀ। ਆ ਤੁਹਾਡਾ ਤੁਹਾਡਾ ਹੀ ਨੰਬਰ ਹੈ ਨਾ ਜਿੱਥੇ ਕਿਹਾ ਵੀ ਘੋੜਿਆਂ ਦੇ ਮਗਰ ਘੜੀਸ ਕੇ ਜਾਣਾ, ਮੈਂ ਹੁਣੇ ਪਾਉਂਦੀ ਆ, ਠੀਕ ਹੈ ਨਾ?
ਪਾ ਦਿਓ, ਪਾ ਦਿਓ, ਪਾ ਦਿਓ। ਮੇਰਾ ਹੀ ਨੰਬਰ ਆ, ਮੇਰਾ ਹੀ ਮੇਰਾ ਹੀ ਨੰਬਰ ਆ, ਮੇਰਾ ਹੀ ਨੰਬਰ ਆ। ਸਾਰੀ ਵੀਡੀਓ ਪਾਇਓ ਹੁਣ ਨੈੱਟ ਤੇ, ਜਿੰਨੀ ਆਪਣੀ ਗੱਲ ਹੋਈ, ਕੱਟਿਓ ਨਾ।
ਨੈੱਟ ਤੇ ਪਾਇਓ ਨਾ, ਚੱਕ ਅਸੀਂ ਨਹੀਂ ਚੱਕਦੇ, ਅਸੀਂ ਮੈਂ ਪਾਉਂਦੀ ਹੁਣੇ ਪਾਉਂਗੀ, ਹੁਣੇ ਪਾਉਂਗੀ।
ਇਹ ਵੀ ਭੈਣੇ, ਇਹ ਵੀ ਇਹ ਵੀ ਇਹ ਵੀ ਇਹ ਵੀ ਲਿਖ ਕੇ ਪਾ ਦਿਓ ਵੀ ਮੇਰੀ ਭੈਣ ਨੇ ਇੰਟਰਵਿਊ ਲਈ ਕਿਹਾ ਸੀ ਤੇ ਹੁਣ ਮੇਰੀ ਭੈਣ ਇੰਟਰਵਿਊ ਕਰਨ ਤੋਂ ਜਵਾਬ ਦਿੱਤਾ।
ਤੇ ਫਿਰ ਕੀ ਹੋ ਗਿਆ? ਫਿਰ ਕੀ ਹੋ ਜੂ? ਤੁਹਾਡੇ ਵੀ ਕੋਈ ਉਹ ਨਹੀਂ ਲੱਗ ਜਾਣੇ, ਬਿੱਲੇ ਨਹੀਂ ਲੱਗ ਜਾਣੇ ਤੁਹਾਡੇ। ਜੇ ਮੈਂ ਇੰਟਰਵਿਊ ਤੋਂ ਨਾ ਕੀਤੀ ਨਾ, ਤੁਹਾਡੇ ਵੀ ਬਿੱਲੇ ਨਹੀਂ ਲੱਗਣੇ।
ਕੋਈ ਨਹੀਂ, ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ।
ਨਾ ਸਾਨੂੰ ਜ਼ਰੂਰਤ ਹੈ। ਸਾਨੂੰ ਦੁਨੀਆ ਮਾੜੀ ਕਹਿੰਦੀ ਨਾ, ਕਹਿ ਲੈਣ ਦੋ।
ਧੰਨਵਾਦ, ਧੰਨਵਾਦ ਭੈਣੇ, ਧੰਨਵਾਦ।
ਤੁਸੀਂ ਚੰਗੇ ਬਣੋ ਵੀਰ ਜੀ, ਤੁਹਾਡੀ ਸ਼ੋਭਾ ਹੋਵੇ, ਸਾਡਾ ਕੋਈ ਨਹੀਂ। ਅਸੀਂ ਤਾਂ ਜ਼ੀਰੋ ਆ, ਅਸੀਂ ਤਾਂ।